ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਸਿਹਤ ਯੋਜਨਾ, ਜਿਸ ਅਧੀਨ ਪੰਜਾਬ ਦੇ ਹਰ ਵਸਨੀਕ ਨੂੰ ਹੁਣ 10 ਲੱਖ ਤੱਕ ਦਾ ਇਲਾਜ ਮੁਫਤ ਵਿੱਚ ਮਿਲੇਗਾ, ਸੰਬੰਧੀ ਕਾਰਡ ਬਣਾਉਣ ਲਈ ਵਾਰਡ ਨੰਬਰ 20 ਦੇ ਕੌਂਸਲਰ ਸੂਰਜ ਸ਼ਰਮਾ ਵੱਲੋਂ ਸਥਾਨਕ ਗਾਂਧੀ ਲਾਇਬ੍ਰੇਰੀ ਵਿਖੇ ਵਿਸ਼ੇਸ਼ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਵਾਰਡ ਨੰਬਰ 20 ਦੇ ਨਿਵਾਸੀਆਂ ਦੀ ਬਹੁਤ ਹੀ ਸੁਚੱਜੇ ਢੰਗ ਨਾਲ ਮੁੱਖ ਮੰਤਰੀ ਸਿਹਤ ਯੋਜਨਾ ਦੀ ਕਾਰਡ ਬਣਾਉਣ ਲਈ ਰਜਿਸਟ੍ਰੇਸ਼ਨ ਕੀਤੀ ਗਈ। ਸਮਾਜ ਸੇਵੀ ਕੌਂਸਲਰ ਸੂਰਜ ਸ਼ਰਮਾ ਨੇ ਕਿਹਾ ਕਿ ਵਾਰਡ ਨੰਬਰ 20 ਉਹਨਾਂ ਦਾ ਆਪਣਾ ਪਰਿਵਾਰ ਹੈ ਅਤੇ ਵਾਰਡ ਵਾਸੀਆਂ ਨੂੰ ਹਰ ਤਰ੍ਹਾਂ ਦੀ ਸਰਕਾਰੀ ਸਹੂਲਤ ਦੇਣ ਲਈ ਉਹ ਵਚਨਬੱਧ ਹਨ।
ਆਪਣਾ ਤੇ ਕੀ ਕਿੱਧਰ ਆਏ ਜੇ ਤੇ?
ਮੇਰਾ ਨਾਮ ਭਗਵਾਨ ਸਿੰਘ ਹੈ ਜੀ। ਮੈਂ ਇੱਥੇ ਆਪਣਾ ਕਾਰਡ ਬਣਾਉਣ ਆਇਆ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਬਣ ਰਿਹਾ ਜੀ, ਔਰ ਸਾਡੇ ਬੜੇ ਹੀ ਸਤਿਕਾਰਯੋਗ ਸੂਰਜ ਸ਼ਰਮਾ ਜੀ, ਐਮਸੀ ਵਾਰਡ ਨੰਬਰ 20, ਜਿਹੜੇ ਕਿ ਬੜੇ ਹੀ ਸੁਚਾਰੂ ਢੰਗ ਦੇ ਨਾਲ ਸਵੇਰ ਤੋਂ 9 ਵਜੇ ਤੋਂ ਉਹਨਾਂ ਨੇ ਚਲਾਇਆ ਹੋਇਆ ਤੇ ਸ਼ਾਮ 5 ਵਜੇ ਤੀਕ ਆ, ਤੇ ਮੇਰਾ ਬਣ ਗਿਆ ਵਾ। ਬਾਕੀ ਸੰਗਤਾਂ ਜਿੱਦਾਂ ਜਿੱਦਾਂ ਆ ਰਹੀਆਂ ਨੇ, ਉਸੇ ਤਰ੍ਹਾਂ ਬਣ ਰਹੇ ਨੇ। ਔਰ ਇੱਥੇ ਉਹਨਾਂ ਦੇ ਆਉਣ ਵਾਸਤੇ ਚਾਹ ਪਾਣੀ ਦਾ ਵੀ ਪ੍ਰਬੰਧ ਜਿਹੜਾ ਬਹੁਤ ਵਧੀਆ ਆਪਣਾ ਸੂਰਜ ਸ਼ਰਮਾ ਜੀ ਵੱਲੋਂ ਕੀਤਾ ਗਿਆ ਵਾ। ਕਿਸੇ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆ ਰਹੀ ਔਰ ਰਸ਼ ਵੀ ਘੱਟ ਆ ਤੇ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਲੋਕਾਂ ਦਾ।
ਪਾਰਟੀ ਬਾਜੀ ਨੂੰ ਲੈ ਕੇ ਨਹੀਂ ਕੋਈ ਵਿਤਕਰਾ ਹੋ ਰਿਹਾ?
ਨਹੀਂ, ਬਿਲਕੁਲ ਨਹੀਂ ਜੀ, ਕਿਸੇ ਇਸ ਤਰ੍ਹਾਂ ਦਾ ਕੋਈ ਵੀ ਵਿਤਕਰਾ ਨਹੀਂ ਹੈ। ਜਿਹੜਾ ਵੀ ਆ ਰਿਹਾ ਵਾ ਵਾਰਡ ਨੰਬਰ 20 ਦੇ ਵਿੱਚ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ, ਅਸੀਂ ਤਹਿ ਦਿਲੋਂ ਉਹਦੇ ਸ਼ੁਕਰਗੁਜ਼ਾਰ ਹਾਂ ਕਿ ਉਹ ਸਾਡੇ ਕੋਲ ਆ ਰਿਹਾ ਵਾ। ਅਸੀਂ ਖੁਦ ਵੱਧ ਚੜ੍ਹ ਕੇ ਉਹਨੂੰ ਆਪ ਨਾਲ ਲੈ ਕੇ ਉਹਦਾ ਜਿਹੜਾ ਬੀਮਾ ਕਾਰਡ ਆ ਉਹ ਬਣਾ ਰਹੇ ਹਾਂ।
ਜੀ, ਵਾਰਡ ਵੱਲੋਂ ਜਿਹੜੇ ਤੁਸੀਂ ਇੱਕ ਕੈਂਪ ਲਗਾਇਆ, ਇੱਥੇ ਆਯੁਸ਼ਮਾਨ ਕਾਰਡ ਬਣਦੇ ਪਏ ਨੇ, ਜਿਹੜੇ 10 ਲੱਖ ਦਾ ਬੀਮਾ ਮਿਲਣਾ ਹੈ ਲੋਕਾਂ ਨੂੰ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਔਰ ਕਿਸ ਤਰ੍ਹਾਂ ਤੁਸੀਂ ਸਹੂਲਤਾਂ ਦੇ ਰਹੇ ਹੋ ਵਾਰਡ ਵਾਸੀਆਂ ਨੂੰ?
ਪਹਿਲਾਂ ਤਾਂ ਮੈਂ ਪੱਤਰਕਾਰ ਭਾਈਚਾਰਾ ਦਾ ਧੰਨਵਾਦ ਕਰਦਾ ਹਾਂ, ਤੁਸੀਂ ਕਵਰੇਜ ਕਰਨ ਆਏ ਜੇ। ਅੱਜ ਵਾਰਡ ਨੰਬਰ 20 ਦਾ ਜੀ, ਮੈਂ ਕੌਂਸਲਰ ਸੂਰਜ ਸ਼ਰਮਾ, ਵਾਰਡ ਨੰਬਰ 20 ਦਾ ਜਿਹੜਾ ਵਾ ਕੈਂਪ ਲਗਾਇਆ ਜੀ, ਮੁੱਖ ਮੰਤਰੀ ਬੀਮਾ ਸਿਹਤ ਯੋਜਨਾ ਜਿਹੜਾ ਕਾਰਡ ਚੱਲਿਆ, 10 ਲੱਖ ਦਾ ਇਲਾਜ ਜਿਹੜਾ ਹਰ ਵਰਗ ਨੂੰ ਮਿਲਣਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਵੱਧ ਤੋਂ ਵੱਧ ਸਾਰੇ ਭੈਣ ਭਰਾ ਆਉਣ, ਇਸ ਜਿਹੜੀ ਸਰਕਾਰ ਨੇ ਸਕੀਮ ਲਈ, ਇਹਦਾ ਲਾਭ ਲੈਣ।
ਤੇ ਅੱਜ ਦਾ ਜਿਹੜਾ ਕੈਂਪ ਲੱਗਾ, ਕੀ ਕੀ ਸਹੂਲਤਾਂ ਤੁਸੀਂ ਦੇ ਰਹੇ ਹੋ?
ਮੈਂ ਤੇ ਵੇਖੋ ਜੀ, ਆਪਣੇ ਵੱਲੋਂ ਜਿੰਨਾ ਮੇਰਾ ਪਰਿਵਾਰ ਆ ਰਿਹਾ ਵਾਰਡ ਨੰਬਰ 20 ਦਾ, 20 ਦਾ ਕੈਂਪ ਲੱਗਾ ਜੀ। ਹਰ ਕਿਸੇ ਨੂੰ ਆਂਦੇ ਚਾਹ ਪਾਣੀ, ਬੈਠੋ, ਆਪਣਾ ਬਣਾਓ ਕਾਰਡ ਬਣਾ ਕੇ। ਕਾਰਡ ਮਿੰਟੋ ਮਿੰਟ ਬਣ ਰਹੇ, ਵੇਖੋ ਤੁਹਾਡੇ ਸਾਹਮਣੇ ਰਸ਼ ਵੀ ਨਹੀਂਗਾ। ਸਵੇਰੇ 9 ਵਜੇ ਤੋਂ ਹੀ ਸ਼ੁਰੂ ਹੋਏ ਆ, 5 ਵਜੇ ਤੱਕ ਲੱਗੇਗਾ ਜੀ। ਸਾਰੇ ਵੱਧ ਤੋਂ ਵੱਧ ਆਉਣ ਤੇ ਆਪਣਾ ਕਾਰਡ।
ਤਰਨਤਾਰਨ ਤੋਂ ਅਮਨਦੀਪ ਮਨਚੰਦਾ, ਜੀਤ ਲੋਹਕਾ ਦੇ ਨਾਲ ਅਮਿਤ ਮਰਵਾਹਾ ਦੀ ਵਿਸ਼ੇਸ਼ ਰਿਪੋਰਟ।